ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਦੀਆਂ ਸ਼ਹਿਰ ਦੇ ਵਿੱਚ ਜੋ ਵਾਟਰ ਪਾਈਪਲਾਈਨ ਦਾ ਪ੍ਰੋਜੈਕਟ ਸੀ, ਜੋ ਮੈਂ ਪਿਛਲੇ ਦਿਨੀ ਜਿਹੜੇ ਸਾਡੇ ਸਥਾਨਕ ਸਰਕਾਰਾਂ ਦੇ ਮੰਤਰੀ ਨੇ ਡਾਕਟਰ ਰਵਜੋਤ ਜੀ ਨੂੰ ਮਿਲਿਆ ਸੀਗਾ ਔਰ ਉਹਨਾਂ ਨੇ ਉਹ ਪ੍ਰੋਜੈਕਟ ਪਾਸ ਕਰਤਾ ਸੀਗਾ। ਅੱਜ ਉਹਦਾ ਕੰਮ ਦੀ ਜਿਹੜੀ ਸ਼ੁਰੂਆਤ ਆ, ਪਾਈਪਲਾਈਨ ਦੀ ਸ਼ੁਰੂਆਤ, ਉਹ ਕਾਦੀਆਂ ਸ਼ਹਿਰ ਤੋਂ ਹੋਣ ਜਾ ਰਹੀ ਆ। ਸੋ ਮੈਂ ਨਗਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਸ਼ਹਿਰ ਦੇ ਵਿੱਚ ਸਾਫ ਸੁਥਰਾ ਤੇ ਵਧੀਆ ਜਿਹੜਾ ਪੀਣ ਦਾ ਪਾਣੀ ਆ, ਉਹ ਇੱਥੇ ਉਪਲਬਧ ਹੋਊਗਾ। ਉਹਦੀਆਂ ਮੈਂ ਡਿਟੇਲਸ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਤਕਰੀਬਨ ਨੌਂ ਕਰੋੜ ਤੇ ਬਵੰਜਾ ਲੱਖ ਦਾ ਇਹ ਪਾਈਪਲਾਈਨ ਦਾ ਪ੍ਰੋਜੈਕਟ ਹੈ ਔਰ ਇਹ ਇੱਕ ਸਾਲ ਦੇ ਵਿੱਚ ਵਿੱਚ ਕੰਪਲੀਟ ਕੀਤਾ ਜਾਊਗਾ ਔਰ ਇਹਦੇ ਵਿੱਚ ਛੱਬੀ ਕਿਲੋਮੀਟਰ ਦੀ ਨਵੀਂ ਪਾਈਪਲਾਈਨ ਜਿਹੜੀ ਆ, ਉਹ ਸਾਰੇ ਸ਼ਹਿਰ ਦੇ ਵਿੱਚ ਪਾਈ ਜਾਏਗੀ ਔਰ ਇੱਕ ਲੱਖ ਗੈਲਨ ਦੀ ਜਿਹੜੀ ਟੈਂਕੀ ਆ ਨਵੀਂ, ਉਹਦੀ ਉਸਾਰੀ ਜਿਹੜੀ ਆ ਉਹ ਕੀਤੀ ਜਾਊਗੀ। ਟਿਊਬਵੈਲ ਰਾਹੀਂ ਪਾਣੀ ਜਿਹੜਾ ਵਾ ਉਹ ਟੈਂਕੀ ਦੇ ਵਿੱਚ, ਔਰ ਟੈਂਕੀ ਦਾ ਪਾਣੀ ਜਿਹੜਾ ਨਵੀਂ ਪਾਈਪਲਾਈਨ ਪੈ ਕੇ ਸਾਰੇ ਕਾਦੀਆਂ ਦੇ ਨਗਰ ਨਿਵਾਸੀਆਂ ਨੂੰ ਵਧੀਆ ਪਾਣੀ ਜਿਹੜਾ ਸਾਫ਼ ਸੁਥਰਾ ਪਾਣੀ ਔਰ ਨਵੀਂ ਪਾਈਪਲਾਈਨ ਜਿਹੜੀ ਆ ਉਹ ਮਿਲੇਗੀ। ਸੋ ਮੈਂ ਲੱਖ ਲੱਖ ਵਧਾਈ ਦਿੰਦਾ ਕਾਦੀਆਂ ਨਗਰ ਨਿਵਾਸੀਆਂ ਨੂੰ ਕਿ ਅਸੀਂ ਵਾਅਦਾ ਕੀਤਾ ਸੀ ਕਿ ਕਾਦੀਆਂ ਦਾ ਵਿਕਾਸ ਜਿਹੜਾ ਵਾ ਉਹ ਵਧੀਆ ਢੰਗ ਨਾਲ ਹੋਏਗਾ। ਔਰ ਇਹਦੇ ਨਾਲ ਨਾਲ ਇਹ ਵਾਟਰ ਟਰੀਟਮੈਂਟ ਪਲਾਂਟ ਦਾ ਜਿਹੜਾ W T P ਦਾ ਪ੍ਰੋਜੈਕਟ ਆ, ਉਹ ਵੀ ਪਾਸ ਹੋ ਚੁੱਕਿਆ ਵਾ, ਜਿਹੜਾ ਨਹਿਰਾਂ ਦਾ ਪਾਣੀ ਜਿਹੜਾ ਸਾਫ਼ ਕਰਕੇ ਤੇ ਸ਼ਹਿਰ ਦੇ ਵਿੱਚ ਦੇਣ ਦਾ ਆ। ਜਿੱਦਣ ਉਹ ਉਹਦੀ ਜ਼ਮੀਨ ਵੀ ਜਿਹੜੀ ਰਜਿਸਟਰੀ ਹੋ ਚੁੱਕੀ ਆ, ਉਹਦਾ ਵੀ ਪ੍ਰੋਜੈਕਟ ਜਿਹੜਾ ਉਹ ਵੀ ਜਲਦੀ ਜਿਹੜਾ ਸ਼ੁਰੂ ਹੋਣਾ ਵਾ। ਇਹਦੇ ਨਾਲ ਨਾਲ ਸੀਵਰੇਜ ਦਾ ਪ੍ਰੋਜੈਕਟ ਵੀ ਜਿਹੜਾ, ਉਹਦੀ ਵੀ ਪ੍ਰਿੰਸੀਪਲ ਅਪਰੂਵਲ ਜਿਹੜੀ ਆ ਚੰਡੀਗੜ੍ਹ ਤੋਂ ਹੋ ਚੁੱਕੀ ਆ। ਉਹਦਾ ਅੱਜ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਆ। ਜਿਹੜੀ ਸੀਵਰੇਜ ਦੇ ਪਲਾਂਟ ਲਈ ਜ਼ਮੀਨ ਲੈਣੀ ਆ ਆਪਾਂ ਡੱਲੇ ਪਿੰਡ 'ਚ, ਉਹਦੀ ਪ੍ਰਾਈਸ ਫਿਕਸੇਸ਼ਨ ਕਮੇਟੀ ਦੀ ਮੀਟਿੰਗ ਆ, ਉਹ ਵੀ ਡੀਸੀ ਸਾਹਿਬ ਨੇ ਅੱਜ ਵਾਅਦਾ ਕੀਤਾ ਸਾਡੇ ਨਾਲ ਕਿ ਅਗਲੇ ਹਫਤੇ ਤੱਕ ਉਹ ਵੀ ਪਾਸ ਹੋ ਕੇ ਡਾਇਰੈਕਟਰ ਸਾਹਿਬ ਕੋਲ ਚਲੀ ਜਾਏਗੀ। ਸੋ ਮੇਰੀ ਪੂਰੀ ਪੁਰਜ਼ੋਰ ਕੋਸ਼ਿਸ਼ ਹੈ ਕਿ ਕਾਦੀਆਂ ਸ਼ਹਿਰ ਦੇ ਵਿੱਚ ਸੀਵਰੇਜ ਦਾ ਤੇ ਪੀਣ ਵਾਲੇ ਪਾਣੀ ਦਾ ਜਿਹੜਾ ਵਾ ਉਹ ਵਧੀਆ ਪ੍ਰਬੰਧ ਕੀਤਾ ਜਾਵੇ ਔਰ ਇਹਦੇ ਨਾਲ ਨਾਲ ਜਿੰਨੀਆਂ ਸੜਕਾਂ ਨੇ ਕਾਦੀਆਂ ਸ਼ਹਿਰ ਦੀਆਂ, ਉਹਨਾਂ ਦਾ ਨਵੀਨੀਕਰਨ ਕੀਤਾ ਜਾਵੇਗਾ, ਉਹਨਾਂ ਨੂੰ ਚੌੜੀਆਂ ਕੀਤਾ ਜਾਵੇਗਾ ਔਰ ਜਿਹੜੀਆਂ ਗਲੀਆਂ ਵੀ ਨੇ ਉਹਨਾਂ ਦਾ ਵੀ ਕੰਮ ਜਿਹੜਾ ਕਾਦੀਆਂ ਦਾ ਵਧੀਆ ਢੰਗ ਨਾਲ ਜਿਹੜਾ ਵਿਰਾਸਤੀ ਸ਼ਹਿਰ ਵਜੋਂ ਜਿਹੜੀ ਆ ਕਾਦੀਆਂ ਨਗਰ ਦੀ ਉਹ ਡਿਵੈਲਪਮੈਂਟ ਕੀਤੀ ਜਾਊ। ਧੰਨਵਾਦ।